ਟਰੈਫਿਕ ਪੁਲਿਸ ਪੰਜਾਬ ਦੇ ਵੱਲੋਂ ਸ਼ੁਰੂ ਕੀਤੇ ਗਏ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਤਹਿਤ ਰਾਜਪੁਰਾ ਦੇ ਗਗਨ ਚੌਂਕ ਵਿਖੇ ਟਰੈਫਿਕ ਇੰਚਾਰਜ ਗੁਰਬਚਨ ਸਿੰਘ ਦੀ ਅਗਵਾਈ ਦੇ ਹੇਠ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਰਾਜਪੁਰਾ ਦੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਇਸ ਪ੍ਰੋਗਰਾਮ ਦੇ ਤਹਿਤ ਰਾਜਪੁਰਾ ਦੇ ਟਰੱਕ ਯੂਨੀਅਨ, ਈ ਰਿਕਸ਼ਾ ਯੂਨੀਅਨ ਅਤੇ ਆਮ ਲੋਕਾਂ ਨੂੰ ਸੜਕ ਸੁਰੱਖਿਆ ਨਿਯਮਾਂ ਦੇ ਪ੍ਰਤੀ ਜਾਗਰੂਕ ਕੀਤਾ ਗਿਆ ਅਤੇ ਉਹਨਾਂ ਨੂੰ ਵਾਹਨ ਚਲਾਉਣ ਦੇ ਸਮੇਂ ਜ਼ਰੂਰੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ। ਲਗਾਤਾਰ ਪੰਜਾਬ ਦੇ ਵਿੱਚ ਪੈ ਰਹੀ ਧੁੰਦ ਨੂੰ ਦੇਖਦਿਆਂ ਨੈਸ਼ਨਲ ਹਾਈਵੇ ਦੇ ਉੱਪਰ ਖੱਡਿਆਂ ਨੂੰ ਭਰਨ ਦੇ ਲਈ ਲਗਾਤਾਰ ਟਰੈਫਿਕ ਪੁਲਿਸ ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਹੈ ਅਤੇ ਜ਼ਰੂਰੀ ਥਾਵਾਂ ਦੇ ਉੱਪਰ ਰਿਫਲੈਕਟਰ ਲਗਾਏ ਜਾ ਰਹੇ ਨੇ ਤਾਂ ਜੋ ਸੜਕੀ ਹਾਦਸਿਆਂ ਤੋਂ ਬਚਾਅ ਹੋ ਸਕੇ। ਉਹਨਾਂ ਕਿਹਾ, ਟਰੈਫਿਕ ਪੁਲਿਸ ਦੇ ਵੱਲੋਂ ਲਗਾਤਾਰ ਸੜਕੀ ਦੁਰਘਟਨਾਵਾਂ ਨੂੰ ਰੋਕਣ ਦੇ ਲਈ ਸਖਤੀ ਵਰਤੀ ਜਾ ਰਹੀ ਹੈ ਤੇ ਵੱਖ-ਵੱਖ ਯੂਨੀਅਨਾਂ ਦੇ ਵਿੱਚ ਨੁੱਕੜ ਨਾਟਕਾਂ ਦੇ ਰਾਹੀਂ ਲੋਕਾਂ ਨੂੰ ਟਰੈਫਿਕ ਨਿਯਮਾਂ ਦੇ ਪ੍ਰਤੀ ਵੀ ਜਾਗਰੂਕ ਕੀਤਾ ਜਾ ਰਿਹਾ ਹੈ।
ਮਾਨਯੋਗ ਏਡੀਜੀਪੀ ਟਰੈਫਿਕ ਪੰਜਾਬ ਦੇ ਦਿਸ਼ਾ ਨਿਰਦੇਸ਼, ਸੀਨੀਅਰ ਕਪਤਾਨ ਪੁਲਿਸ ਪਟਿਆਲਾ, ਕਪਤਾਨ ਪੁਲਿਸ ਟਰੈਫਿਕ ਪਟਿਆਲਾ, ਉਪ ਕਪਤਾਨ ਪੁਲਿਸ ਟਰੈਫਿਕ ਪਟਿਆਲਾ ਦੇ ਦਿਸ਼ਾ ਨਿਰਦੇਸ਼ ਰਹਿਨੁਮਾਈ ਹੇਠ ਅੱਜ ਜਿਹੜਾ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਹੈ, ਜਿਹਦੀ ਸ਼ੁਰੂਆਤ ਕੱਲ੍ਹ ਪਟਿਆਲਾ ਤੋਂ ਕੀਤੀ ਗਈ ਸੀਗੀ ਮਾਨਯੋਗ ਡੀਐਸਪੀ ਟਰੈਫਿਕ ਪਟਿਆਲਾ ਤੇ ਐਸਪੀ ਟਰੈਫਿਕ ਪਟਿਆਲਾ ਵੱਲੋਂ, ਤੇ ਜਿਸ ਤੇ ਅੱਜ ਅਸੀਂ ਰਾਜਪੁਰਾ ਵਿਖੇ ਨੁੱਕੜ ਮੀਟਿੰਗਾਂ ਕਰ ਰਹੇ ਹਾਂ ਜੀ, ਜਾ ਜਾ ਕੇ ਜੀ ਸਾਰਿਆਂ ਨੂੰ, ਤੇ truck union, tempo, three wheeler union, school ਦੇ ਵਿੱਚ ਵੀ ਅਸੀਂ ਸੈਮੀਨਾਰ ਲਗਾਵਾਂਗੇ ਜੀ ਅੱਜ। ਉਹਦੇ ਵਿੱਚ ਇਹੀ ਹੈ ਕਿ ਜਿਹੜੇ ਰੋਡ ਐਕਸੀਡੈਂਟ ਨੇ ਬਹੁਤ ਹੋ ਰਹੇ ਨੇ, ਜਿਸ ਤੇ ਸੜਕ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਖੜਾ ਪਾਰਕ ਨਾ ਕਰੇ, ਤੇ ਇਹਨਾਂ ਨੂੰ ਅਸੀਂ ਕਿਹਾ ਜੀ ਆਪਣੇ ਕਾਗਜ਼ਾਤ ਪੂਰੇ ਰੱਖੋ, ਔਰ ਜੇਕਰ ਸਮੇਂ-ਸਮੇਂ ਸਿਰ ਇਹਨਾਂ ਨੂੰ ਅਸੀਂ ਰਿਫਲੈਕਟਰ ਵੀ, ਅੱਜ ਵੀ ਰਿਫਲੈਕਟਰ ਲਗਾਵਾਂਗੇ ਜੀ, ਅੱਗੇ ਵੀ ਸਮੇਂ-ਸਮੇਂ ਸਿਰ ਰਿਫਲੈਕਟਰ ਲਗਵਾਉਂਦੇ ਰਹਾਂਗੇ ਤਾਂ ਜੋ ਰੋਡ ਐਕਸੀਡੈਂਟਾਂ ਤੋਂ ਬਚਿਆ ਜਾ ਸਕੇ ਤੇ ਰੋਡ ਐਕਸੀਡੈਂਟ ਘਟਾਇਆ ਜਾ ਸਕੇ। ਤੇ ਸਾਡੇ ਦੀਪਕ ਚਾਵਲਾ ਜੀ ਨੇ, ਜਿਹੜੇ ਟਰੈਫਿਕ ਮਾਰਸ਼ਲ ਜੀ ਨੇ, ਮਾਰਸ਼ਲ ਵੀ ਸਾਡੇ ਨਾਲ ਨੇ, ਸਾਡੇ ਨਾਲ ਜੀ ਹੋਰ ਵੀ ਸੰਸਥਾਵਾਂ ਆਈਆਂ ਹੋਈਆਂ ਨੇ ਜਿਹੜੀਆਂ ਕਿ ਸਾਡੇ ਨਾਲ ਰਲ ਕੇ ਸੜਕ ਸੁਰੱਖਿਆ ਮਹੀਨੇ ਨੂੰ ਮਨਾ ਰਹੇ ਹਾਂ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਆਮ ਜਨਤਾ ਨੂੰ ਇਹੀ ਅਪੀਲ ਕਰਦਾ ਤੇ ਵੀ ਸੜਕਾਂ ਤੇ ਚੱਲਦੇ ਸਮੇਂ ਆਪਣੇ ਜਿਹੜੀ ਟਰੈਫਿਕ ਨਿਯਮਾਂ ਦਾ ਪਾਲਣਾ ਕੀਤੀ ਜਾਵੇ ਤਾਂ ਜੋ ਸੀਟ ਬੈਲਟ ਦਾ ਲਾਇਆ ਜਾਵੇ, ਹੈਲਮਟ ਪਾਈ ਜਾਵੇ ਔਰ ਜਿਹੜੀ ਹੈ ਜੀ ਓਵਰ ਸਪੀਡ ਨਾ ਕੀਤੀ ਜਾਵੇ।
ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਦੀਪਕ ਚਾਵਲਾ।
ਸਰ, ਜਿਹੜਾ ਅੱਜ ਜੋ ਟਰੈਫਿਕ ਪੁਲਿਸ ਦੇ ਵੱਲੋਂ ਜਿਹੜਾ ਅਭਿਆਨ ਚਲਾਇਆ ਗਿਆ, ਉਹਦੇ ਬਾਰੇ ਕੀ ਕਹਿਣਾ?
ਮੈਂ ਸਭ ਤੋਂ ਪਹਿਲੇ ਤਾਂ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ, ਸਭ ਤੋਂ ਪਹਿਲੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਨਾਲ ਹੀ ਐਸਪੀ ਸਾਹਿਬ ਟਰੈਫਿਕ, ਡੀਐਸਪੀ ਸਾਹਿਬ ਟਰੈਫਿਕ ਤੇ ਉਹਨਾਂ ਵੱਲੋਂ ਜੋ ਵੀ ਮੇਰੀ ਡਿਊਟੀ ਲਾਈ ਗਈ ਹੈ, ਮੈਂ ਉਹਨੂੰ ਬਹੁਤ ਹੀ ਜ਼ਿੰਮੇਵਾਰੀ ਨਾਲ ਨਿਭਾਊਂਗਾ। ਤੇ ਮੈਂ ਸਾਰਿਆਂ ਦਾ ਹੀ, ਇੱਥੇ ਆਈ ਸੰਸਥਾਵਾਂ ਦਾ ਤੇ ਸਾਡੇ ਜਿਹੜੇ ਇੰਚਾਰਜ ਸਾਹਿਬ ਹੈ ਤੇ ਟਰੈਫਿਕ ਇੰਚਾਰਜ ਰਾਜਪੁਰਾ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਹੀ ਇੱਕ ਸ਼ਲਾਘਾਯੋਗ ਸੇਵਾ ਇਹ ਕਰ ਰਹੇ ਨੇ ਤੇ ਬਹੁਤ ਹੀ ਜ਼ਿੰਮੇਵਾਰੀ ਨਿਭਾ ਰਹੇ ਨੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।